ਪਿਆਰੇ ਦੋਸਤੋ, ਐਨਾਲੌਗ ਤੋਂ ਡਿਜੀਟਲ ਕਨਵਰਟਰ, ਜਿਨ੍ਹਾਂ ਨੂੰ ਸੰਖੇਪ ਵਿੱਚ ADCs ਕਿਹਾ ਜਾਂਦਾ ਹੈ, ਦੇ ਕੰਮ ਕਰਨ ਦੇ ਸਿਧਾਂਤ ਉੱਤੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਇਸ ਲੈਕਚਰ ਵਿੱਚ ਅਸੀਂ ਜਾਣਾਂਗੇ ਕਿ ਇੱਕ ADC ਕਿਸ ਤਰੀਕੇ ਨਾਲ ਇੱਕ ਐਨਾਲੌਗ ਸਿਗਨਲ ਨੂੰ ਡਿਜੀਟਲ ਸਿਗਨਲ ਵਿੱਚ ਬਦਲਦਾ ਹੈ ਅਤੇ ਇਸ ਕਨਵਰਜਨ ਵਿੱਚ ਮੁੱਖ ਪ੍ਰਕਿਰਿਆਵਾਂ ਕਿਹੜੀਆਂ ਹਨ। ਤੁਸੀਂ ਪਹਿਲਾਂ ਹੀ ਜਾਣਦੇ ਹੋ ਕਿ ਇੱਕ ਡਿਜੀਟਲ ਤੋਂ ਐਨਾਲੌਗ ਕਨਵਰਟਰ ਭਾਵ DAC digital ਸਿਗਨਲਾਂ ਨੂੰ ਨਿਰੰਤਰ ਐਨਾਲੌਗ ਸਿਗਨਲਾਂ ਵਿੱਚ ਬਦਲਦਾ ਹੈ। ਇੱਕ ADC ਇਸ ਦਾ ਉਲਟ ਕਰਦਾ ਹੈ। ਇਹ ਨਿਰੰਤਰ ਐਨਾਲੌਗ ਸਿਗਨਲਾਂ ਨੂੰ ਡਿਜੀਟਲ ਰੂਪ ਵਿੱਚ ਬਦਲਦਾ ਹੈ ਤਾਂ ਜੋ ਇਹਨਾਂ ਨੂੰ ਡਿਜੀਟਲ ਸਿਸਟਮਾਂ ਜਿਵੇਂ ਕਿ ਮਾਈਕਰੋਕੰਟਰੋਲਰ ਅਤੇ ਕੰਪਿਊਟਰ ਦੁਆਰਾ ਪ੍ਰੋਸੈਸ ਕੀਤਾ ਜਾ ਸਕੇ। ਐਨਾਲੌਗ ਸਿਗਨਲ ਇੱਕ ਨਿਰੰਤਰ ਸਿਗਨਲ ਹੁੰਦਾ ਹੈ, ਜਿਵੇਂ ਕਿ ਮਾਈਕ੍ਰੋਫੋਨ ਤੋਂ ਆਉਣ ਵਾਲਾ ਇਲੈਕਟ੍ਰੀਕਲ ਸਿਗਨਲ। ਡਿਜੀਟਲ ਸਿਸਟਮ ਸਿਰਫ ਬਾਈਨਰੀ ਨੰਬਰ 0 ਤੇ 1 ਉੱਤੇ ਕੰਮ ਕਰਦੇ ਹਨ। ਕਿਉਂਕਿ ਡਿਜੀਟਲ ਸਿਸਟਮ ਐਨਾਲੌਗ ਸਿਗਨਲਾਂ ਨੂੰ ਸਿੱਧਾ ਨਹੀਂ ਸਮਝ ਸਕਦੇ, ਇਸ ਲਈ ਸਾਨੂੰ ਇੱਕ ਡਿਵਾਈਸ ਦੀ ਲੋੜ ਪੈਂਦੀ ਹੈ ਜੋ ਇਹਨਾਂ ਨਿਰੰਤਰ ਸਿਗਨਲਾਂ ਨੂੰ ਡਿਜੀਟਲ ਰੂਪ ਵਿੱਚ ਬਦਲੇ। ਇਸ ਡਿਵਾਈਸ ਨੂੰ ਐਨਾਲੌਗ ਤੋਂ ਡਿਜੀਟਲ ਕਨਵਰਟਰ ਜਾਂ ADC ਕਿਹਾ ਜਾਂਦਾ ਹੈ। ਇਸ ਲਈ ਐਨਾਲੌਗ ਜਾਣਕਾਰੀ ਨੂੰ ਡਿਜੀਟਲ ਢੰਗ ਨਾਲ ਪ੍ਰੋਸੈਸ ਕਰਨ ਲਈ ਅਸੀਂ ਇੱਕ ADC ਦੀ ਵਰਤੋਂ ਕਰਦੇ ਹਾਂ। ਜੇਕਰ ADC ਨਾ ਹੋਣ ਤਾਂ ਡਿਜੀਟਲ ਉਪਕਰਨ ਤਾਪਮਾਨ, ਧੁਨੀ ਜਾਂ ਰੌਸ਼ਨੀ ਵਰਗੇ ਅਸਲ ਦੁਨੀਆ ਦੇ ਸਿਗਨਲਾਂ ਨੂੰ ਪ੍ਰੋਸੈਸ ਨਹੀਂ ਕਰ ਸਕਦੇ। ADC ਇੱਕ ਐਨਾਲੌਗ ਇਨਪੁਟ ਨੂੰ ਡਿਜੀਟਲ ਆਊਟਪੁੱਟ ਵਿੱਚ ਤਬਦੀਲ ਕਰਨ ਲਈ ਤਿੰਨ ਮੁੱਖ ਪ੍ਰਕਿਰਿਆਵਾਂ ਰਾਹੀਂ ਕੰਮ ਕਰਦਾ ਹੈ: ਸੈਂਪਲਿੰਗ, ਕੁਆਂਟਾਈਜੇਸ਼ਨ ਅਤੇ ਇਨਕੋਡਿੰਗ। ਸੈਂਪਲਿੰਗ ਨਿਰੰਤਰ ਐਨਾਲੌਗ ਸਿਗਨਲ ਵਿੱਚੋਂ ਨਿਯਮਤ ਸਮਿਆਂ 'ਤੇ ਨਿਰਧਾਰਿਤ ਬਿੰਦੂ ਪਕੜਦੀ ਭਾਵ ਕੈਪਚਰ ਕਰਦੀ ਹੈ। ਕੁਆਂਟਾਈਜੇਸ਼ਨ ਪ੍ਰਕਿਰਿਆ ਹਰ ਸੈਂਪਲ ਨੂੰ ਸਭ ਤੋਂ ਨੇੜਲੇ ਪੱਧਰ 'ਤੇ ਲਿਆ ਕੇ ਇੱਕ ਸੰਖਿਆਤਮਕ ਮੁੱਲ ਦਿੰਦੀ ਹੈ। ਆਖਰ ਵਿੱਚ ਇਨਕੋਡਿੰਗ ਪ੍ਰਕਿਰਿਆ ਇਹਨਾਂ ਕੁਆਂਟਾਈਜ਼ ਕੀਤੇ ਮੁੱਲਾਂ ਨੂੰ ਬਾਈਨਰੀ ਰੂਪ ਵਿੱਚ ਤਬਦੀਲ ਕਰਦੀ ਹੈ, ਜਿਸ ਨੂੰ ਡਿਜੀਟਲ ਸਿਸਟਮ ਸਮਝ ਸਕਦੇ ਹਨ। ADC ਦਾ ਆਊਟਪੁੱਟ ਇੱਕ ਬਾਈਨਰੀ ਨੰਬਰਾਂ ਦੀ ਲੜੀ ਹੁੰਦੀ ਹੈ ਜੋ ਅਸਲ ਐਨਾਲੌਗ ਸਿਗਨਲ ਨੂੰ ਡਿਜੀਟਲ ਰੂਪ ਵਿੱਚ ਦਰਸਾਉਂਦੀ ਹੈ। ਇਸ ਕਨਵਰਸ਼ਨ ਦੀ ਸ਼ੁੱਧਤਾ ਇਸ ਗੱਲ 'ਤੇ ਨਿਰਭਰ ਕਰਦੀ ਹੈ ਕਿ ਸਿਗਨਲ ਨੂੰ ਕਿੰਨੀ ਵਾਰ ਸੈਂਪਲ ਕੀਤਾ ਜਾਂਦਾ ਹੈ ਅਤੇ ਕੁਆਂਟਾਈਜੇਸ਼ਨ ਲਈ ਕਿੰਨੇ ਪੱਧਰ ਵਰਤੇ ਜਾਂਦੇ ਹਨ। ਐਨਾਲੌਗ ਸਿਗਨਲ ਨੂੰ ਡਿਜੀਟਲ ਸਿਗਨਲ ਵਿੱਚ ਬਦਲਣ ਦੇ ਪਹਿਲੇ ਕਦਮ ਨੂੰ ਨਮੂਨੇ ਲੈਣਾ ਭਾਵ ਸੈਂਪਲਿੰਗ ਕਿਹਾ ਜਾਂਦਾ ਹੈ। ਇਸ ਪ੍ਰਕਿਰਿਆ ਵਿੱਚ ਨਿਰੰਤਰ ਐਨਾਲੌਗ ਸਿਗਨਲ ਨੂੰ ਖਾਸ ਸਮੇਂ ਦੇ ਅੰਤਰਾਲਾਂ 'ਤੇ ਮਾਪਿਆ ਜਾਂਦਾ ਹੈ ਅਤੇ ਹਰ ਮਾਪ ਨੂੰ ਇੱਕ ਨਮੂਨਾ ਭਾਵ ਸੈਂਪਲ ਕਿਹਾ ਜਾਂਦਾ ਹੈ।
ਸੈਂਪਲਿੰਗ ਦੀ ਮਦਦ ਨਾਲ ਐਨਾਲੌਗ ਸਿਗਨਲ ਦੇ ਸਮੇਂ ਦੇ ਨਾਲ ਬਦਲਣ ਵਾਲੇ ਮੁੱਲਾਂ ਨੂੰ ਪਕੜਿਆ ਭਾਵ ਕੈਪਚਰ ਕੀਤਾ ਜਾਂਦਾ ਹੈ, ਜੋ ਕਿ ਬਾਅਦ ਵਿੱਚ ਡਿਜੀਟਲ ਰੂਪ ਵਿੱਚ ਤਬਦੀਲ ਕੀਤੇ ਜਾ ਸਕਦੇ ਹਨ। ਦੋ ਲਗਾਤਾਰ ਸੈਂਪਲਾਂ ਦੇ ਦਰਮਿਆਨ ਦੇ ਸਮੇਂ ਦੇ ਅੰਤਰ ਨੂੰ ਸੈਂਪਲਿੰਗ ਅੰਤਰਾਲ ਭਾਵ ਸੈਂਪਲਿੰਗ ਇੰਟਰਵਲ ਕਿਹਾ ਜਾਂਦਾ ਹੈ ਅਤੇ ਇੱਕ ਸਕਿੰਟ ਵਿੱਚ ਲਏ ਗਏ ਸੈਂਪਲਾਂ ਦੀ ਗਿਣਤੀ ਨੂੰ ਸੈਂਪਲਿੰਗ ਦਰ ਭਾਵ ਸੈਂਪਲਿੰਗ ਰੇਟ ਕਿਹਾ ਜਾਂਦਾ ਹੈ। ਵੱਧ ਸੈਂਪਲਿੰਗ ਰੇਟ ਨਾਲ ਐਨਾਲੌਗ ਸਿਗਨਲ ਦੀ ਵਧੇਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ, ਜਿਸ ਨਾਲ ਡਿਜੀਟਲ ਰੂਪ ਹੋਰ ਸਹੀ ਬਣਦਾ ਹੈ। ਜੇਕਰ ਸੈਂਪਲਿੰਗ ਰੇਟ ਬਹੁਤ ਘੱਟ ਹੋਵੇ ਤਾਂ ਡਿਜੀਟਲ ਸਿਗਨਲ ਐਨਾਲੌਗ ਸਿਗਨਲ ਦੀਆਂ ਮਹੱਤਵਪੂਰਨ ਜਾਣਕਾਰੀਆਂ ਨੂੰ ਗੁਆ ਲੈਂਦਾ ਹੈ, ਜਿਸ ਕਰਕੇ ਗਲਤੀਆਂ ਹੋ ਸਕਦੀਆਂ ਹਨ, ਭਾਵ ਡਿਜੀਟਲ ਸਿਗਨਲ ਵਿੱਚ ਐਰਰ ਹੋ ਸਕਦੇ ਹਨ। ਸੈਂਪਲਿੰਗ ਦੀ ਪ੍ਰਕਿਰਿਆ ਇੱਕ ਮਹੱਤਵਪੂਰਨ ਸਿਧਾਂਤ ਦਾ ਪਾਲਣ ਕਰਦੀ ਹੈ, ਜਿਸ ਨੂੰ ਸੈਂਪਲਿੰਗ ਥਿਊਰਮ ਕਿਹਾ ਜਾਂਦਾ ਹੈ ਜਾਂ ਕਈ ਵਾਰ ਨਾਈਕੁਇਸਟ ਥਿਊਰਮ ਵੀ ਕਿਹਾ ਜਾਂਦਾ ਹੈ। ਇਸ ਸਿਧਾਂਤ ਦੇ ਅਨੁਸਾਰ ਸੈਂਪਲਿੰਗ ਰੇਟ ਘੱਟੋ-ਘੱਟ ਉਸ ਐਨਾਲੌਗ ਸਿਗਨਲ ਦੀ ਸਭ ਤੋਂ ਵੱਡੀ ਫ੍ਰੀਕੁਐਂਸੀ ਦੇ ਮੁੱਲ ਤੋਂ ਦੁੱਗਣੀ ਹੋਣੀ ਚਾਹੀਦੀ ਹੈ। ਇਸ ਘੱਟੋ-ਘੱਟ ਲੋੜੀਂਦੀ ਸੈਂਪਲਿੰਗ ਰੇਟ ਨੂੰ ਨਾਈਕੁਇਸਟ ਰੇਟ ਕਿਹਾ ਜਾਂਦਾ ਹੈ। ਉਦਾਹਰਣ ਵਜੋਂ, ਜੇਕਰ ਇੱਕ ਐਨਾਲੌਗ ਆਡੀਓ ਸਿਗਨਲ ਵਿੱਚ ਵੱਧ ਤੋਂ ਵੱਧ 20,000 ਹਰਟਜ਼ ਤੱਕ ਦੀਆਂ ਫ੍ਰੀਕੁਐਂਸੀਜ਼ ਮੌਜੂਦ ਹਨ, ਤਾਂ ਸਿਗਨਲ ਨੂੰ ਠੀਕ ਤਰੀਕੇ ਨਾਲ ਕੈਪਚਰ ਕਰਨ ਲਈ ਸੈਂਪਲਿੰਗ ਰੇਟ ਘੱਟੋ-ਘੱਟ 40,000 ਸੈਂਪਲ ਪ੍ਰਤੀ ਸਕਿੰਟ ਹੋਣੀ ਚਾਹੀਦੀ ਹੈ। ਅਸਲ ਸੰਸਾਰ ਉਪਯੋਗਾਂ ਵਿੱਚ ਗਲਤੀਆਂ ਤੋਂ ਬਚਣ ਲਈ ਸੈਂਪਲਿੰਗ ਰੇਟ ਆਮ ਤੌਰ 'ਤੇ ਥੋੜ੍ਹੀ ਵੱਧ ਰੱਖੀ ਜਾਂਦੀ ਹੈ। ਉਦਾਹਰਣ ਲਈ, ਆਡੀਓ ਸੀਡੀ ਵਿੱਚ ਆਵਾਜ਼ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਅਤੇ ਗਲਤੀਆਂ ਤੋਂ ਬਚਣ ਲਈ 44,100 ਦੀ ਸੈਂਪਲਿੰਗ ਰੇਟ ਵਰਤੀ ਜਾਂਦੀ ਹੈ। ਜੇਕਰ ਸੈਂਪਲਿੰਗ ਰੇਟ ਨਾਈਕੁਇਸਟ ਰੇਟ ਤੋਂ ਘੱਟ ਹੋਵੇ ਤਾਂ ਇੱਕ ਸਮੱਸਿਆ ਪੈਦਾ ਹੁੰਦੀ ਹੈ, ਜਿਸ ਨੂੰ ਐਲਾਈਜ਼ਿੰਗ ਕਿਹਾ ਜਾਂਦਾ ਹੈ। ਇਸ ਕਾਰਨ ਸਿਗਨਲ ਦੇ ਉੱਚ ਫ੍ਰੀਕੁਐਂਸੀ ਭਾਗ ਡਿਜੀਟਲ ਆਊਟਪੁੱਟ ਵਿੱਚ ਘੱਟ ਫ੍ਰੀਕੁਐਂਸੀ ਸਿਗਨਲ ਵਜੋਂ ਦਿਖਾਈ ਦਿੰਦੇ ਹਨ। ਨਤੀਜੇ ਵਜੋਂ ਸਿਗਨਲ ਦਾ ਡਿਜੀਟਲ ਰੂਪ ਬਦਲ ਜਾਂਦਾ ਹੈ ਅਤੇ ਇਹ ਅਸਲ ਐਨਾਲੌਗ ਸਿਗਨਲ ਨਾਲ ਮੇਲ ਨਹੀਂ ਖਾਂਦਾ। ਅਲਾਈਜ਼ਿੰਗ ਤੋਂ ਬਚਣ ਲਈ ਸੈਂਪਲਿੰਗ ਪ੍ਰਕਿਰਿਆ ਤੋਂ ਪਹਿਲਾਂ ਇੱਕ ਐਂਟੀ ਅਲਾਈਜ਼ਿੰਗ ਫਿਲਟਰ ਵਰਤਿਆ ਜਾਂਦਾ ਹੈ। ਇਹ ਫਿਲਟਰ ਉਹਨਾਂ ਫ੍ਰੀਕੁਐਂਸੀ ਭਾਗਾਂ ਨੂੰ ਹਟਾ ਦਿੰਦਾ ਹੈ ਜੋ ਸੈਂਪਲਿੰਗ ਰੇਟ ਦੇ ਅੱਧੇ ਤੋਂ ਵੱਡੇ ਹੁੰਦੇ ਹਨ। ਇਸ ਤਰੀਕੇ ਨਾਲ ਇਹ ਯਕੀਨੀ ਬਣਦਾ ਹੈ ਕਿ ਅਣਚਾਹੇ ਉੱਚ ਫ੍ਰੀਕੁਐਂਸੀ ਭਾਗ ਪਰਿਵਰਤਨ ਦੌਰਾਨ ਐਰਰ ਦਾ ਕਾਰਨ ਨਾ ਬਣਨ। ਕਈ ADCs ਵਿੱਚ ਸੈਂਪਲਿੰਗ ਪ੍ਰਕਿਰਿਆ ਦੌਰਾਨ ਇੱਕ ਸੈਂਪਲ ਐਂਡ ਹੋਲਡ ਸਰਕਿਟ ਵੀ ਵਰਤਿਆ ਜਾਂਦਾ ਹੈ। ਇਹ ਸਰਕਿਟ ਇੱਕ ਖਾਸ ਸਮੇਂ 'ਤੇ ਐਨਾਲੌਗ ਸਿਗਨਲ ਨੂੰ ਕੈਪਚਰ ਕਰਦਾ ਹੈ ਅਤੇ ਪਰਿਵਰਤਨ ਦੀ ਪ੍ਰਕਿਰਿਆ ਦੌਰਾਨ ਉਸ ਮੁੱਲ ਨੂੰ ਸਥਿਰ ਰੱਖਦਾ ਹੈ। ਜੇਕਰ ਸੈਂਪਲ ਐਂਡ ਹੋਲਡ ਸਰਕਿਟ ਨਾ ਹੋਵੇ ਤਾਂ ਤੇਜ਼ੀ ਨਾਲ ਬਦਲਦੇ ਸਿਗਨਲ ਗਲਤ ਡਿਜੀਟਲ ਆਊਟਪੁੱਟ ਪੈਦਾ ਕਰ ਸਕਦੇ ਹਨ, ਕਿਉਂਕਿ ਪਰਿਵਰਤਨ ਦੌਰਾਨ ਮੁੱਲ ਬਦਲ ਸਕਦਾ ਹੈ। ਇਹ ਸਰਕਿਟ ਯਕੀਨੀ ਬਣਾਉਂਦਾ ਹੈ ਕਿ ADC ਕੋਲ ਹਰ ਸੈਂਪਲ ਨੂੰ ਠੀਕ ਤਰੀਕੇ ਨਾਲ ਪਰਿਵਰਤਨ ਕਰਨ ਲਈ ਪੂਰਾ ਸਮਾਂ ਹੋਵੇ, ਬਿਨਾਂ ਇਸ ਗੱਲ ਦੀ ਚਿੰਤਾ ਕੀਤੇ ਕਿ ਐਨਾਲੌਗ ਸਿਗਨਲ ਲਗਾਤਾਰ ਬਦਲਦਾ ਰਹਿੰਦਾ ਹੈ।
ਸੈਂਪਲਿੰਗ ਤੋਂ ਬਾਅਦ ਸਿਗਨਲ ਹਾਲੇ ਵੀ ਐਨਾਲੌਗ ਰੂਪ ਵਿੱਚ ਹੁੰਦਾ ਹੈ। ਕੁਆਂਟਾਈਜੇਸ਼ਨ, ਜੋ ਕਿ ਐਨਾਲੌਗ ਤੋਂ ਡਿਜੀਟਲ ਕਨਵਰਜਨ ਦੀ ਦੂਜੀ ਮਹੱਤਵਪੂਰਨ ਪ੍ਰਕਿਰਿਆ ਹੈ, ਹਰ ਸੈਂਪਲ ਨੂੰ ਇੱਕ ਨਿਸ਼ਚਿਤ ਡਿਜੀਟਲ ਮੁੱਲ ਵਿੱਚ ਬਦਲਦੀ ਹੈ। ਆਸਾਨ ਭਾਸ਼ਾ ਵਿੱਚ, ਪੂਰੇ ਐਨਾਲੌਗ ਮੁੱਲਾਂ ਦੀ ਰੇਂਜ ਨੂੰ ਕਈ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਜਿਨ੍ਹਾਂ ਨੂੰ ਕੁਆਂਟਾਈਜੇਸ਼ਨ ਪੱਧਰ ਭਾਵ ਕੁਆਂਟਾਈਜੇਸ਼ਨ ਲੈਵਲ ਕਿਹਾ ਜਾਂਦਾ ਹੈ। ਕਿਸੇ ਵੀ ਐਨਾਲੌਗ ਮੁੱਲ ਨੂੰ ਜਿਸ ਦੀ ਕੀਮਤ ਕਿਸੇ ਖਾਸ ਲੈਵਲ ਵਿੱਚ ਆਉਂਦੀ ਹੈ, ਉਸ ਲੈਵਲ ਦੀ ਹੇਠਲੀ ਸੀਮਾ ਦੇ ਮੁੱਲ ਨਾਲ ਮਿਲਾਇਆ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਉਸ ਰੇਂਜ ਦੇ ਅੰਦਰ ਆਉਣ ਵਾਲੇ ਸਾਰੇ ਮੁੱਲ ਇੱਕੋ ਜਿਹੇ ਮੰਨੇ ਜਾਂਦੇ ਹਨ। ਕੁਆਂਟਾਈਜੇਸ਼ਨ ਲੈਵਲ ਦੀ ਗਿਣਤੀ ADC ਦੀ ਰੈਜ਼ੋਲਿਊਸ਼ਨ ਜਾਂ ਬਿਟ ਸਾਈਜ਼ ਤੇ ਨਿਰਭਰ ਕਰਦੀ ਹੈ। ਉਦਾਹਰਣ ਵਜੋਂ, ਇੱਕ 3 ਬਿਟ ADC 8 levels ਦਰਸਾ ਸਕਦਾ ਹੈ, ਕਿਉਂਕਿ 2 raised to 3 8 ਦੇ ਬਰਾਬਰ ਹੁੰਦਾ ਹੈ। ਠੀਕ ਇਸੇ ਤਰ੍ਹਾਂ ਇੱਕ 4 ਬਿਟ ADC 16 level ਦਰਸਾ ਸਕਦਾ ਹੈ। ਇਸ ਪ੍ਰਕਿਰਿਆ ਨੂੰ ਹੋਰ ਚੰਗੇ ਤਰੀਕੇ ਨਾਲ ਸਮਝਣ ਲਈ ਆਓ ਇੱਕ 3 ਬਿਟ ADC ਨੂੰ ਵਿਚਾਰਦੇ ਹਾਂ, ਜਿਸ ਦੀ ਇਨਪੁਟ ਰੇਂਜ 0 ਤੋਂ 8 ਵੋਲਟ ਤੱਕ ਹੈ। 3 ਬਿਟ ADC 8 level ਦਰਸਾ ਸਕਦਾ ਹੈ, ਇਸ ਕਰਕੇ ਪੂਰੀ ਰੇਂਜ ਨੂੰ 8 ਬਰਾਬਰ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇਸ ਉਦਾਹਰਣ ਵਿੱਚ ਕੁੱਲ ਰੇਂਜ 8 ਵੋਲਟ ਹੈ ਅਤੇ 8 ਲੈਵਲਸ ਹਨ, ਇਸ ਲਈ ਸਟੈਪ ਸਾਈਜ਼ 1 ਵੋਲਟ ਆਉਂਦਾ ਹੈ। ਇਸ ਦਾ ਅਰਥ ਇਹ ਹੈ ਕਿ 0 ਤੋਂ 1 ਵੋਲਟ ਦੇ ਐਨਾਲੌਗ ਮੁੱਲਾਂ ਨੂੰ 0 ਵੋਲਟ ਦੇ ਡਿਜੀਟਲ ਮੁੱਲ ਨਾਲ ਮਿਲਾਇਆ ਜਾਵੇਗਾ। 1 ਤੋਂ 2 ਵੋਲਟ ਵਾਲੇ ਮੁੱਲਾਂ ਨੂੰ 1 ਵੋਲਟ ਮਿਲੇਗਾ ਅਤੇ ਇਹਨਾਂ ਹੀ ਕਦਮਾਂ ਅਨੁਸਾਰ ਬਾਕੀ ਲੈਵਲਾਂ ਨੂੰ ਮੁੱਲ ਦਿੱਤੇ ਜਾਣਗੇ, ਜਿਵੇਂ ਕਿ ਸਕਰੀਨ ਉੱਤੇ ਦਿਖਾਇਆ ਗਿਆ ਹੈ। ਕੁਆਂਟਾਈਜੇਸ਼ਨ ਪ੍ਰਕਿਰਿਆ ਪੂਰੀ ਤਰ੍ਹਾਂ ਸਹੀ ਨਹੀਂ ਹੁੰਦੀ ਅਤੇ ਇਸ ਕਰਕੇ ਇੱਕ ਛੋਟੀ ਜਿਹੀ ਗਲਤੀ ਭਾਵ ਐਰਰ ਪੈਦਾ ਹੁੰਦਾ ਹੈ, ਜਿਸ ਨੂੰ ਕੁਆਂਟਾਈਜੇਸ਼ਨ ਐਰਰ ਕਿਹਾ ਜਾਂਦਾ ਹੈ। ਇਹ ਐਰਰ ਅਸਲ ਐਨਾਲੌਗ ਇਨਪੁਟ ਅਤੇ ਸਭ ਤੋਂ ਨੇੜਲੇ ਕੁਆਂਟਾਈਜ਼ਡ ਮੁੱਲ ਦੇ ਵਿਚਕਾਰ ਅੰਤਰ ਦੇ ਬਰਾਬਰ ਹੁੰਦਾ ਹੈ। ਵੱਧ ਤੋਂ ਵੱਧ ਕੁਆਂਟਾਈਜੇਸ਼ਨ ਐਰਰ ਉਸ ਸਮੇਂ ਹੁੰਦਾ ਹੈ ਜਦੋਂ ਇਨਪੁਟ ਮੁੱਲ ਕੁਆਂਟਾਈਜੇਸ਼ਨ ਪੱਧਰ ਦੀ ਉੱਪਰਲੀ ਸੀਮਾ ਤੋਂ ਥੋੜ੍ਹਾ ਹੇਠਾਂ ਹੁੰਦਾ ਹੈ ਅਤੇ ਇਹ ਵੱਧ ਤੋਂ ਵੱਧ ਐਰਰ ਲਗਭਗ ਪੂਰੇ ਸਟੈਪ ਸਾਈਜ਼ ਦੇ ਬਰਾਬਰ ਹੋਵੇਗਾ। ਇਸ 3 ਬਿਟ ADC ਵਿੱਚ, ਕਿਉਂਕਿ ਸਟੈਪ ਸਾਈਜ਼ 1 ਵੋਲਟ ਹੈ, ਵੱਧ ਤੋਂ ਵੱਧ ਐਰਰ +1 ਵੋਲਟ ਦੇ ਨੇੜੇ ਹੋ ਸਕਦਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਇਨਪੁਟ ਕੁਆਂਟਾਈਜੇਸ਼ਨ ਲੈਵਲ ਦੀ ਉੱਪਰਲੀ ਸੀਮਾ ਤੋਂ ਥੋੜ੍ਹਾ ਹੇਠਾਂ ਹੋਵੇ, ਤਾਂ ਵੀ ਇਸ ਦਾ ਡਿਜੀਟਲ ਰੂਪ ਉਸ ਪੱਧਰ ਦੀ ਹੇਠਲੀ ਸੀਮਾ ਦੇ ਅਨੁਸਾਰ ਨਿਰਧਾਰਿਤ ਕੀਤਾ ਜਾਵੇਗਾ, ਜਿਸ ਨਾਲ ਇੱਕ ਵੱਡਾ ਐਰਰ ਹੁੰਦਾ ਹੈ। ਇਸ ਮਾਮਲੇ ਵਿੱਚ ਵੱਧ ਤੋਂ ਵੱਧ ਕੁਆਂਟਾਈਜੇਸ਼ਨ ਐਰਰ +1 ਵੋਲਟ ਦੇ ਨੇੜੇ ਪਹੁੰਚਦਾ ਹੈ, ਜੋ ਕਿ ਇਸ ADC ਵਿੱਚ +1 LSB ਦੇ ਬਰਾਬਰ ਹੈ।
ਜੇਕਰ ਅਸੀਂ ਸਭ ਤੋਂ ਉੱਪਰਲੇ ਅਤੇ ਸਭ ਤੋਂ ਹੇਠਲੇ ਪੱਧਰਾਂ ਦੇ ਸਟੈਪ ਸਾਈਜ਼ ਦੂਜੇ ਪੱਧਰਾਂ ਦੇ ਸਟੈਪ ਸਾਈਜ਼ ਦੇ ਅੱਧੇ ਵਜੋਂ ਲੈਂਦੇ ਹਾਂ, ਤਾਂ ਕੁਆਂਟਾਈਜੇਸ਼ਨ ਐਰਰ ਨੂੰ ਘਟਾਇਆ ਜਾ ਸਕਦਾ ਹੈ। ਇਸ ਦਾ ਮਤਲਬ ਹੈ ਕਿ 0 ਤੋਂ VA volt ਤੱਕ ਇਨਪੁਟ ਰੇਂਜ ਵਾਲੇ 3 ਬਿਟ ADC ਲਈ ਜੇਕਰ ਅਸੀਂ ਉੱਪਰਲੇ ਅਤੇ ਹੇਠਲੇ ਪੱਧਰਾਂ ਦੇ ਸਟੈਪ ਸਾਈਜ਼ ਨੂੰ VA divided ਬਾਈ 14 ਅਤੇ ਹੋਰ 6 ਪੱਧਰਾਂ ਲਈ VA divided ਬਾਈ 7 ਮੰਨਦੇ ਹਾਂ, ਤਾਂ ਇਹ ਵੱਧ ਤੋਂ ਵੱਧ ਕੁਆਂਟਾਈਜੇਸ਼ਨ ਐਰਰ VA ਬਾਈ 14 ਦੇ ਬਰਾਬਰ ਹੋਵੇਗਾ, ਜਿਵੇਂ ਕਿ ਸਕਰੀਨ ਉੱਪਰ ਸੋਧੇ ਹੋਏ ਕੁਆਂਟਾਈਜੇਸ਼ਨ ਪੱਧਰਾਂ ਅਤੇ ਇਸ ਦੇ ਬਰਾਬਰ ਦਰਸਾਏ ਡਿਜੀਟਲ ਪੱਧਰਾਂ ਦੇ ਰੂਪ ਵਿੱਚ ਦਿਖਾਇਆ ਗਿਆ ਹੈ। LSB ਦੇ ਰੂਪ ਵਿੱਚ ਵੀ ਇਹ LSB ਦੇ ਮੁੱਲ ਦੇ ±0.5 LSB ਦੇ ਬਰਾਬਰ ਹੈ। ADC ਵਿੱਚ ਬਿੱਟਾਂ ਦੀ ਗਿਣਤੀ ਵਧਾਉਣ ਨਾਲ ਸਟੈਪ ਸਾਈਜ਼ ਘਟਦਾ ਹੈ, ਜਿਸ ਨਾਲ ਕੁਆਂਟਾਈਜੇਸ਼ਨ ਲੈਵਲ ਛੋਟੇ ਹੋ ਜਾਂਦੇ ਹਨ ਅਤੇ ਕੁਆਂਟਾਈਜੇਸ਼ਨ ਐਰਰ ਘਟ ਜਾਂਦਾ ਹੈ। ਉਦਾਹਰਣ ਵਜੋਂ, ਜੇਕਰ ਅਸੀਂ 3 ਬਿਟ ADC ਦੀ ਬਜਾਏ 4 ਬਿਟ ADC ਦੀ ਵਰਤੋਂ ਕਰਦੇ ਹਾਂ, ਤਾਂ ਇਸ ਵਿੱਚ 8 ਦੀ ਬਜਾਏ 16 ਲੈਵਲ ਹੋਣਗੇ। ਇਸ ਨਾਲ ਰੈਜ਼ੋਲੂਸ਼ਨ ਵੱਧ ਜਾਂਦੀ ਹੈ ਅਤੇ ਉਸੇ ਇਨਪੁਟ ਵੋਲਟੇਜ ਰੇਂਜ ਲਈ ਸਟੈਪ ਸਾਈਜ਼ ਘੱਟ ਹੋ ਜਾਂਦਾ ਹੈ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਵੱਧ ਤੋਂ ਵੱਧ ਕੁਆਂਟਾਈਜੇਸ਼ਨ ਐਰਰ ਨਵੀਂ LSB ਦੇ ਮੁੱਲ ਦੇ ਅੱਧੇ ਦੇ ਬਰਾਬਰ ਬਣ ਜਾਂਦਾ ਹੈ। ਨਵੀਂ LSB ਦਾ ਮੁੱਲ ਪੁਰਾਣੀ LSB ਤੋਂ ਲਗਭਗ ਅੱਧਾ ਹੁੰਦਾ ਹੈ, ਇਸ ਲਈ ਵੱਧ ਤੋਂ ਵੱਧ ਕੁਆਂਟਾਈਜੇਸ਼ਨ ਐਰਰ ਵੀ ਲਗਭਗ ਅੱਧਾ ਹੋ ਜਾਂਦਾ ਹੈ। ਇਨਕੋਡਿੰਗ ਐਨਾਲੌਗ ਤੋਂ ਡਿਜੀਟਲ ਕਨਵਰਜਨ ਵਿੱਚ ਤੀਸਰੀ ਅਤੇ ਆਖਰੀ ਮੁੱਖ ਪ੍ਰਕਿਰਿਆ ਹੈ। ਕੁਆਂਟਾਈਜੇਸ਼ਨ ਦੇ ਬਾਅਦ ਜਿੱਥੇ ਐਨਾਲੌਗ ਮੁੱਲਾਂ ਨੂੰ ਵਿਸ਼ੇਸ਼ ਲੈਵਲਾਂ ਤੇ ਮੈਪ ਕੀਤਾ ਜਾਂਦਾ ਹੈ, ਇਨਕੋਡਿੰਗ ਹਰ ਕੁਆਂਟਾਈਜੇਸ਼ਨ ਲੈਵਲ ਲਈ ਇੱਕ ਵਿਲੱਖਣ ਬਾਈਨਰੀ ਕੋਡ ਨਿਰਧਾਰਿਤ ਕਰਦੀ ਹੈ। ਇਹ binary code digital processing, storage ਅਤੇ ਟਰਾਂਸਮਿਸ਼ਨ ਲਈ ਜ਼ਰੂਰੀ ਹੈ। ਹਰ ਕੁਆਂਟਾਈਜੇਸ਼ਨ ਲੈਵਲ ਨੂੰ ਇੱਕ ਨਿਸ਼ਚਿਤ ਬਿੱਟਾਂ ਦੀ ਵਰਤੋਂ ਨਾਲ ਦਰਸਾਇਆ ਜਾਂਦਾ ਹੈ। ਇੱਕ n bit ADC ਲਈ 2 n ਕੁਆਂਟਾਈਜੇਸ਼ਨ ਲੈਵਲ ਹੁੰਦੇ ਹਨ ਅਤੇ ਹਰ ਲੈਵਲ ਨੂੰ ਇੱਕ ਬਾਈਨਰੀ ਕੋਡ ਦਿੱਤਾ ਜਾਂਦਾ ਹੈ, ਜੋ ਸਾਰੇ ਜ਼ੀਰੋਜ਼ ਤੋਂ ਲੈ ਕੇ ਸਾਰੇ ਵਨਸ ਤੱਕ ਹੁੰਦਾ ਹੈ। ਇਨਕੋਡਿੰਗ ਵਿੱਚ ਵਰਤੀਆਂ ਬਿੱਟਾਂ ਦੀ ਗਿਣਤੀ ADC ਦੀ ਰੈਜ਼ੋਲੂਸ਼ਨ ਨੂੰ ਨਿਰਧਾਰਿਤ ਕਰਦੀ ਹੈ। ਜ਼ਿਆਦਾ ਬਿੱਟਾਂ ਦੀ ਗਿਣਤੀ ਛੋਟੇ ਕੁਆਂਟਾਈਜੇਸ਼ਨ ਲੈਵਲ ਪ੍ਰਦਾਨ ਕਰਦੀ ਹੈ, ਜਿਸ ਨਾਲ ਕੁਆਂਟਾਈਜੇਸ਼ਨ ਐਰਰ ਘਟਦਾ ਹੈ ਅਤੇ ਸ਼ੁੱਧਤਾ ਵਿੱਚ ਸੁਧਾਰ ਹੁੰਦਾ ਹੈ। ਮੰਨ ਲਓ ਕਿ ਸਾਡੇ ਕੋਲ ਇੱਕ 3 ਬਿਟ ADC ਹੈ, ਜਿਸ ਦਾ ਇਨਪੁਟ ਰੇਂਜ 0 ਤੋਂ VA volt ਤੱਕ ਹੈ। ਇਸ ADC ਵਿੱਚ 8 ਕੁਆਂਟਾਈਜੇਸ਼ਨ ਲੈਵਲ ਹੋਣਗੇ, ਜਿਨ੍ਹਾਂ ਨੂੰ 0 ਤੋਂ 7 ਤੱਕ ਨੰਬਰ ਦਿੱਤਾ ਜਾਂਦਾ ਹੈ। ਇਨਕੋਡਿੰਗ ਵਿੱਚ ਹਰ ਲੈਵਲ ਨੂੰ ਇੱਕ 3 ਬਿਟ ਬਾਈਨਰੀ ਕੋਡ ਦਿੱਤਾ ਜਾਂਦਾ ਹੈ। ਉਦਾਹਰਣ ਵਜੋਂ, ਲੈਵਲ 0 ਨੂੰ 000 ਨਾਲ ਦਰਸਾਇਆ ਜਾਂਦਾ ਹੈ, ਲੈਵਲ 1 ਨੂੰ 001, ਲੈਵਲ 2 ਨੂੰ 010 ਅਤੇ ਇਸੇ ਤਰ੍ਹਾਂ ਲੈਵਲ 7 ਨੂੰ 111 ਨਾਲ ਦਰਸਾਇਆ ਜਾਂਦਾ ਹੈ। ਜੇਕਰ ਇੱਕ ਐਨਾਲੌਗ ਇਨਪੁਟ ਨੂੰ ਕੁਆਂਟਾਈਜੇਸ਼ਨ ਬਾਅਦ ਲੈਵਲ 3 ਦਿੱਤਾ ਜਾਂਦਾ ਹੈ, ਤਾਂ ਇਸ ਦਾ ਅਨੁਸਾਰੀ ਡਿਜੀਟਲ ਆਊਟਪੁੱਟ ਬਾਈਨਰੀ ਕੋਡ 011 ਹੋਵੇਗਾ।
ਸਕਰੀਨ ਉੱਪਰ ਦਿੱਤੇ ਹੋਏ ਟੇਬਲ ਵਿੱਚ 0 ਤੋਂ 7 ਤੱਕ ਦੇ ਕੁਆਂਟਾਈਜੇਸ਼ਨ ਲੈਵਲ ਅਤੇ ਉਹਨਾਂ ਦੇ ਸੰਬੰਧਿਤ 3 ਬਿਟ ਬਾਈਨਰੀ ਕੋਡ ਦਿਖਾਏ ਗਏ ਹਨ। ਜੇ ਅਸੀਂ 3 ਬਿਟ ADC ਦੀ ਥਾਂ 4 ਬਿਟ ADC ਵਰਤਦੇ ਹਾਂ, ਤਾਂ 8 ਦੀ ਬਜਾਏ 16 ਲੈਵਲਸ ਹੋਣਗੇ। ਹਰ ਲੈਵਲ ਨੂੰ ਇੱਕ ਵਿਲੱਖਣ 4 ਬਿਟ ਬਾਈਨਰੀ ਕੋਡ ਦਿੱਤਾ ਜਾਵੇਗਾ, ਜੋ 0000 ਤੋਂ 1111 ਤੱਕ ਹੋਵੇਗਾ। ਇਸ ਨਾਲ ਸਟੈਪ ਸਾਈਜ਼ ਛੋਟਾ ਹੋ ਜਾਂਦਾ ਹੈ ਅਤੇ ਇਨਪੁਟ ਸਿਗਨਲ ਨੂੰ ਜ਼ਿਆਦਾ ਸਹੀ ਢੰਗ ਨਾਲ ਦਰਸਾਉਣਾ ਸੰਭਵ ਬਣਦਾ ਹੈ। ਸਕਰੀਨ ਉੱਪਰ ਦਿੱਤਾ ਹੋਇਆ ਇਹ ਟੇਬਲ 0 ਤੋਂ 15 ਤੱਕ ਦੇ ਕੁਆਂਟਾਈਜੇਸ਼ਨ ਲੈਵਲ ਅਤੇ ਉਹਨਾਂ ਦੇ ਸੰਬੰਧਿਤ 4 ਬਿਟ ਬਾਈਨਰੀ ਕੋਡ ਦਿਖਾਉਂਦਾ ਹੈ। ਇਹ ਇਨਕੋਡ ਕੀਤਾ ਬਾਈਨਰੀ ਆਊਟਪੁੱਟ ਮੂਲ ਐਨਾਲੌਗ ਸਿਗਨਲ ਨੂੰ ਇੱਕ ਅਜਿਹੇ ਰੂਪ ਵਿੱਚ ਦਰਸਾਉਂਦਾ ਹੈ ਜਿਸ ਨੂੰ ਡਿਜੀਟਲ ਡਿਵਾਈਸ ਸਮਝ ਸਕਦੇ ਹਨ ਅਤੇ ਇਸ ਦੇ ਨਾਲ ਕੰਮ ਕਰ ਸਕਦੇ ਹਨ। ਇਹ ਇਨਕੋਡ ਕੀਤਾ ਡਿਜੀਟਲ ਸਿਗਨਲ ਮੈਮਰੀ ਵਿੱਚ ਸਟੋਰ ਕੀਤਾ ਜਾ ਸਕਦਾ ਹੈ, ਮਾਈਕਰੋਕੰਟਰੋਲਰਾਂ ਜਾਂ ਡਿਜੀਟਲ ਸਿਗਨਲ ਪ੍ਰੋਸੈਸਰਾਂ ਦੁਆਰਾ ਪ੍ਰੋਸੈਸ ਕੀਤਾ ਜਾ ਸਕਦਾ ਹੈ ਅਤੇ ਡਿਜੀਟਲ ਕਮਿਊਨੀਕੇਸ਼ਨ ਸਿਸਟਮਾਂ ਦੁਆਰਾ ਟਰਾਂਸਮਿਟ ਕੀਤਾ ਜਾ ਸਕਦਾ ਹੈ। ਇਹ ਤਿੰਨ ਪ੍ਰਕਿਰਿਆਵਾਂ, ਸੈਂਪਲਿੰਗ, ਕੁਆਂਟਾਈਜੇਸ਼ਨ ਅਤੇ ਇਨਕੋਡਿੰਗ, ਮਿਲ ਕੇ ਇੱਕ ਐਨਾਲੌਗ ਸਿਗਨਲ ਨੂੰ ਡਿਜੀਟਲ ਸਿਗਨਲ ਵਿੱਚ ਬਦਲਣ ਦੀ ਪ੍ਰਕਿਰਿਆ ਪੂਰੀ ਕਰਦੀਆਂ ਹਨ। ਇਸ ਕਨਵਰਜਨ ਦੀ ਸ਼ੁੱਧਤਾ ਸੈਂਪਲਿੰਗ ਰੇਟ ਅਤੇ ਕੁਆਂਟਾਈਜੇਸ਼ਨ ਲਈ ਵਰਤੇ ਗਏ ਬਿਟਾਂ ਦੀ ਗਿਣਤੀ ਉੱਤੇ ਨਿਰਭਰ ਕਰਦੀ ਹੈ। ADCs digital electronics ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ, ਕਿਉਂਕਿ ਇਹ ਡਿਜੀਟਲ ਸਿਸਟਮਾਂ ਵਿੱਚ ਅਸਲ ਦੁਨੀਆ ਦੇ ਐਨਾਲੌਗ ਸਿਗਨਲਾਂ ਦੀ ਪ੍ਰੋਸੈਸਿੰਗ ਨੂੰ ਸੰਭਵ ਬਣਾਉਂਦੇ ਹਨ। ਇਸ ਦੇ ਨਾਲ ਅੱਜ ਦਾ ਐਨਾਲੌਗ ਤੋਂ ਡਿਜੀਟਲ ਕਨਵਰਜਨ ਦਾ ਇਹ ਲੈਕਚਰ ਇੱਥੇ ਸਮਾਪਤ ਕਰਦੇ ਹਾਂ। ਇਸ ਲੈਕਚਰ ਵਿੱਚ ਧਿਆਨ ਦੇਣ ਲਈ ਤੁਹਾਡਾ ਧੰਨਵਾਦ।